ਬਾਬਾ ਬੁੱਲੇ ਸ਼ਾਹ ਜੀ ਫਰਮਾਂਦੇ ਹਨ, ਚੱਲ ਬੁੱਲ੍ਹਿਆ ਉੱਥੇ ਚੱਲੀਏ, ਜਿੱਥੇ ਹੋਵਣ ਸਾਰੇ ਅੰਨ੍ਹੇ, ਤੇ ਨਾ ਕੋਈ ਸਾਡੀ ਜਾਤ ਪਛਾਣੇ, ਨਾ ਕੋਈ ਸਾਨੂੰ ਮੰਨੇ, ਤੇ ਨਾ ਕੋਈ ਸਾਨੂੰ ਮੰਨੇ। ਤੁਰ ਗਏ ਯਾਰ ਮੁਹੱਬਤਾਂ ਵਾਲੇ ਤੇ ਲੈ ਗਏ ਨਾਲ ਹਾਸੇ, ਦਿਲ ਨਹੀਂ ਲੱਗਦਾ ਯਾਰ ਮੁਹੰਮਦ, ਹੁਣ ਜਾਈਏ ਕਿਹੜੇ ਪਾਸੇ। ਯਾਰ ਯਾਰਾਂ ਨਾਲ ਵਿਛੜ ਜਾਵਣ ਤੇ ਕੁਝ ਨਹੀਂ ਰਹਿੰਦਾ ਪੱਲੇ, ਮੇਲੇ ਦਿਲ ਦੇ ਉੱਜੜ ਜਾਵਣ ਤੇ ਸਾਹ ਔਖਾ ਵੀ ਚੱਲੇ, ਤੇ ਸਾਹ ਔਖਾ ਵੀ ਚੱਲੇ। ਬਸ ਮੇਰਾ ਕੁਝ ਬਸ ਨਾ ਚੱਲਦਾ, ਕੀ ਤੂੰ ਸਾਡਾ ਖੋਹਣਾ, ਮਾੜੇ ਦਾ ਕੀ ਜ਼ੋਰ ਮੁਹੰਮਦ, ਨੱਸ ਜਾਣਾ ਜਾਂ ਰੋਣਾ। ਸਾਰੀ ਖੇਡ ਮੁਕੱਦਰਾਂ ਦੀ, ਸਾਰੇ ਰੌਲੇ ਵਕਤਾਂ ਦੇ, ਮਿੱਟੀ ਦੇ ਵਿੱਚ ਰੁਲ ਜਾਂਦੇ ਵਾਰਸ ਤਾਜਾਂ ਤਖਤਾਂ ਦੇ। ਬਾਬਾ ਬੁੱਲੇ ਸ਼ਾਹ ਜੀ ਫਰਮਾਂਦੇ ਹਨ, ਇਹ ਦੁਨੀਆ ਇੱਕ ਚੱਕੀ ਯਾਰੋ, ਅਸੀਂ ਤੁਸੀਂ ਸਭ ਦਾਣੇ, ਮੌਤ ਨੇ ਇੱਕ ਦਿਨ ਸਭ ਨੂੰ ਖੜਨਾ, ਕੀ ਰਾਜੇ ਕੀ ਰਾਣੇ, ਕੀ ਰਾਜੇ ਕੀ ਰਾਣੇ। ਲੱਖਾਂ ਬੇਰ ਬੇਰੀ ਨੂੰ ਲੱਗਦੇ, ਪਰ ਝੜ ਜਾਂਦੇ ਕੁਝ ਕੱਚੇ, ਜਿਹੜੇ ਪੱਕੇ ਹੋਣ ਮੁਹੰਮਦ, ਉਹੀਓ ਖਾਵਣ ਵੱਟੇ। ਈਦਾਂ ਤੇ ਸਬਰਾਤਾਂ ਆਈ, ਸਭ ਲੋਕ ਘਰਾਂ ਨੂੰ ਆਏ, ਉਹ ਨਹੀਂ ਆਏ ਮੁਹੰਮਦ ਬਖਸ਼ਾ, ਜਿਹੜੇ ਆਪ ਹੱਥੀਂ ਦਫਨਾਏ, ਆਪ ਹੱਥੀਂ ਦਫਨਾਏ। ਦੁਖੀਏ ਦੀ ਗੱਲ ਦੁਖੀਆ ਜਾਣੇ ਤੇ ਸੁਖੀਏ ਨੂੰ ਕੀ ਖਬਰਾਂ, ਯਾਰ ਜਿਨ੍ਹਾਂ ਦੇ ਮੌਤ ਨੇ ਮਾਰੇ, ਉਹ ਤੱਕ ਤੱਕ ਰੋਂਦੇ ਕਬਰਾਂ। ਇਹ ਦੁਨੀਆ ਇੱਕ ਮੁਸਾਫਰ ਖਾਣੀ, ਇੱਕ ਆਵੇ ਤੇ ਇੱਕ ਜਾਵੇ, ਕਿਸ ਦੀ ਮਜਾਲ ਮੁਹੰਮਦ ਬਖਸ਼ਾ, ਜਿਹੜਾ ਇੱਥੇ ਪੱਕੇ ਡੇਰੇ ਲਾਵੇ। ਯਾਰ ਯਾਰਾਂ ਨਾਲ ਦਗਾ ਕਮਾ ਜਾਂਦੇ, ਪਹਿਲਾਂ ਹੱਸ ਹੱਸ ਲਾਂਦੇ ਜਿਹੜੇ, ਕਰਨ ਗੱਲਾਂ ਪਿੱਛੋਂ ਪਿੱਠ ਤੇ ਵਾਰ ਚਲਾ ਜਾਂਦੇ। ਬੁੱਲੇ ਸ਼ਾਹ ਜੇ ਰੱਬ ਨਜ਼ਦੀਕ ਹੁੰਦਾ, ਲੋਕੀ ਰੱਬ ਨੂੰ ਵੇਚ ਕੇ ਖਾ ਜਾਂਦੇ, ਲੋਕੀ ਰੱਬ ਨੂੰ ਵੇਚ ਕੇ ਖਾ ਜਾਂਦੇ। ਵੀਡੀਓ ਪਸੰਦ ਆਈ ਹੋਵੇ ਤਾਂ ਵੱਧ ਤੋਂ ਵੱਧ ਸ਼ੇਅਰ ਕਰੋ ਤੇ ਸਬਸਕ੍ਰਾਈਬ ਕਰੋ ਜੀ। ਧੰਨਵਾਦ।